ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ 'ਚ ਅਸੀਂ ਚੌਥੀ ਕਲਾਸ ਦਾ ਪਾਠ ਦੂਜਾ ਲੈ ਕੇ ਆ ਗਿਆ, ਨਿੱਕੀ ਜਿੰਦ ਵੱਡੀ ਸੋਚ ਪੰਜਾਬੀ ਦਾ। ਸਭ ਤੋਂ ਪਹਿਲਾਂ ਅਸੀਂ ਪੜਾਂਗੇ ਪੂਰੇ ਲੈਸਨ ਨੂੰ, ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਐਕਸਪਲੇਨ ਕਰਾਂਗੇ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਉੱਤਰ ਵੀ ਅੱਜ ਦੀ ਵੀਡੀਓ 'ਚ ਕਰਾਂਗੇ। ਬਸੰਤ ਪੰਚਮੀ ਦੀ ਛੁੱਟੀ ਹੋਣ ਕਰਕੇ ਅੱਜ ਸਾਰਾ ਪਰਿਵਾਰ ਘਰ ਹੀ ਸੀ। ਗੁਰਮੇਲ ਸਿੰਘ ਧੁੱਪੇ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ। ਕੋਲ ਹੀ ਕੁਝ ਕਿਤਾਬਾਂ ਵੀ ਪਈਆਂ ਸਨ। ਸਿਮਰਨ ਵੀ ਪਾਪਾ ਦੇ ਨੇੜੇ ਬੈਠੀ ਡਰਾਇੰਗ ਬੁੱਕ ਤੇ ਤਸਵੀਰਾਂ ਵਾਹ ਰਹੀ ਸੀ। ਜਸ਼ਨ ਟੈਲੀਵਿਜ਼ਨ ਮੂਹਰੇ ਬੈਠਾ ਕਾਰਟੂਨ ਚੈਨਲ ਵੇਖ ਰਿਹਾ ਸੀ। ਜਦੋਂ ਗੁਰਮੇਲ ਸਿੰਘ ਸੈਰ ਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਜਸ਼ਨ ਨੇ ਡਰਾਇੰਗ ਰੂਮ ਵਿੱਚੋਂ ਹੀ ਆਵਾਜ਼ ਮਾਰਦਿਆਂ ਕਿਹਾ, ਪਾਪਾ ਸੈਰ ਕਰਨ ਚੱਲੇ ਹੋ? ਮੈਂ ਵੀ ਜਾਣਾ ਤੁਹਾਡੇ ਨਾਲ ਸੈਰ ਕਰਨ। ਹੁਣ ਉਹ ਬੱਚਾ ਵੀ ਕਹਿਣ ਲੱਗਿਆ, ਉਹਨੂੰ ਛੁੱਟੀ ਹੈ, ਉਹ ਸੈਰ ਕਰਨ ਦੇ ਲਈ ਆਪਣੇ ਪਿਤਾ ਦੇ ਨਾਲ, ਆਪਣੇ ਪਾਪਾ ਦੇ ਨਾਲ ਜਾਏਗਾ। ਕੀ ਗੱਲ, ਅੱਜ ਤੂੰ ਟਿਊਸ਼ਨ ਤੇ ਨਹੀਂ ਜਾਣਾ? ਗੁਰਮੇਲ ਨੇ ਬੂਟਾਂ ਦੇ, ਹੁਣ ਦੇਖੋ ਪੁੱਛਿਆ ਜਾ ਰਿਹਾ ਕਿ ਤੂੰ ਟਿਊਸ਼ਨ ਤੇ ਨਹੀਂ ਜਾਣਾ, ਤੂੰ ਸ਼ਾਮ ਹੋਣ ਵਾਲੀ ਹੈ, ਟਿਊਸ਼ਨ ਜਾਣ ਦਾ ਟਾਈਮ ਹੋ ਰਿਹਾ, ਕਿ ਤੂੰ ਟਿਊਸ਼ਨ ਨਹੀਂ ਜਾਣਾ ਹੈਗਾ? ਤੇ ਉਹਨੇ ਬੂਟਾਂ ਦੇ ਜਿਹੜੇ ਆ ਉਹ ਫੀਤੇ ਬੰਨ੍ਹਣੇ ਸ਼ੁਰੂ ਕੀਤੇ। ਨਹੀਂ ਪਾਪਾ, ਅੱਜ ਸਾਨੂੰ ਟਿਊਸ਼ਨ ਤੋਂ ਛੁੱਟੀ ਹੈ, ਅੱਜ ਸਾਡੀ ਮੈਡਮ ਕਿਤੇ ਰਿਸ਼ਤੇਦਾਰੀ ਤੇ ਗਏ ਹੋਏ ਹਨ। ਹਾਂ ਹਾਂ ਪਾਪਾ, ਲੈ ਜਾਓ ਇਹਨੂੰ ਆਪਣੇ ਨਾਲ, ਸਵੇਰ ਦਾ ਬੈਠਾ ਏ ਟੈਲੀਵਿਜ਼ਨ ਮੂਹਰੇ, ਪਤਾ ਨਹੀਂ ਕੀ ਲੱਭੀ ਜਾਂਦਾ ਕਾਰਟੂਨ ਚੈਨਲਾਂ 'ਚੋਂ। ਸਿਮਰਨ ਨੇ ਸਕੂਲ ਦਾ ਬੈਗ ਰੱਖਦੇ ਕਿਹਾ। ਪਰ ਬੇਟਾ ਮੈਂ ਬਹੁਤ ਦੂਰ ਜਾਣਾ ਹੈ, ਥੱਕ ਜਾਵਾਂ ਜਾਵਾਂ ਇਹ। ਕਿ ਉਹ ਕਹਿੰਦਾ ਕਿ ਥੱਕ ਜਾਵੇਗਾ ਇਹ, ਕਿਉਂਕਿ ਉਹਨੇ ਬਹੁਤ ਦੂਰ ਜਾਣਾ। ਨਹੀਂ ਪਾਪਾ, ਮੈਂ ਨਹੀਂ ਥੱਕਾਂਗਾ। ਜਸ਼ਨ ਗੁਰਮੇਲ ਦੇ ਮੂਹਰੇ ਮੂਹਰੇ ਹੋ ਕੇ ਤੁਰ ਪਿਆ। ਚੱਲ ਫਿਰ ਪੁੱਤਰਾ, ਵੇਖਦਾ ਅੱਜ ਤੇਰਾ ਜ਼ੋਰ। ਗੁਰਮੇਲ ਸਿੰਘ ਲੰਮੀਆਂ ਲੰਮੀਆਂ ਡਿੱਗਾਂ ਭਰਦਾ ਜਾ ਰਿਹਾ ਸੀ। ਜਸ਼ਨ ਕਦੇ ਪਿੱਛੇ ਰਹਿ ਜਾਂਦਾ ਤੇ ਕਦੇ ਦੌੜ ਕੇ ਅੱਗੇ ਲੱਗ ਜਾਂਦਾ ਅਤੇ ਅੱਗੇ ਖੜ੍ਹ ਕੇ ਆਪਣੇ ਪਾਪਾ ਦਾ ਇੰਤਜ਼ਾਰ ਕਰਨ ਲੱਗ ਜਾਂਦਾ। ਕੁਝ ਹੀ ਮਿੰਟਾਂ ਵਿੱਚ ਦੋਵੇਂ ਪਿਓ ਪੁੱਤ ਜਿਹੜੇ ਨੇ ਉਹ ਆਬਾਦੀ ਤੋਂ ਦੂਰ ਨਿਕਲ ਕੱਚੀ ਨਹਿਰ ਵਾਲੇ ਰਾਹ ਤੇ ਆ ਗਏ। ਜਸ਼ਨ ਮੂਹਰੇ ਮੂਹਰੇ ਤੁਰਦਾ ਖੇਤਾਂ ਵੱਲ ਖੇਤਾਂ ਵਿੱਚ ਲਹਿਰਾਉਂਦੀਆਂ ਫਸਲਾਂ ਨੂੰ ਨਿਹਾਰਦਾ, ਨਿਹਾਰਦਾ ਮਤਲਬ ਦੇਖਦਾ, ਉਹ ਦੇਖ ਰਿਹਾ ਸੀ ਹੁਣ ਫਸਲਾਂ ਨੂੰ। ਕਦੇ ਸਰ੍ਹੋਂ ਦਿਆਂ ਫੁੱਲਾਂ ਤੇ ਮੰਡਲਾਉਂਦੀਆਂ ਤਿਤਲੀਆਂ ਨੂੰ ਫੜਨ ਦੀ ਕੋਸ਼ਿਸ਼ ਕਰਦਾ, ਕਦੇ ਤਾਰਾਂ ਤੇ ਬੈਠੇ ਪੰਛੀਆਂ ਨੂੰ ਵੇਖ ਕੇ ਖੁਸ਼ ਹੁੰਦਾ। ਤਸਵੀਰ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ, ਦੇਖੋ ਨਦੀ ਵਹਿ ਰਹੀ ਹੈ ਜਿਹਨੂੰ ਨਹਿਰ ਕਿਹਾ ਇਹਨਾਂ ਨੇ, ਬੱਤਕਾਂ ਨੇ, ਮੱਛੀ ਤੈਰ ਰਹੀ ਹੈ, ਫੁੱਲਾਂ ਦੇ ਉੱਪਰ ਤਿਤਲੀਆਂ ਨੇ, ਠੀਕ ਹੈ, ਦੇਖਿਆ ਦੇਖੀ ਜਾ ਰਿਹਾ ਉਹ। ਗੁਰਮੇਲ ਸਿੰਘ ਆਪਣੀ ਧੁਨ ਵਿੱਚ ਤੇਜ਼ ਤੇਜ਼ ਤੁਰਦਾ ਜਾ ਰਿਹਾ ਸੀ। ਉਹ ਹੈਰਾਨ ਸੀ ਕਿ ਅੱਜ ਜਸ਼ਨ ਦੇ ਮਨ ਵਿੱਚ ਸੈਰ ਕਰਨ ਦਾ ਵਿਚਾਰ ਕਿਵੇਂ ਆਇਆ।
ਦੋਵੇਂ ਪਿਓ ਪੁੱਤਰ ਗੱਲਾਂ ਕਰਦੇ ਕਦੇ ਨਹਿਰ ਦੀ ਪਟੜੀ ਤੇ ਆ ਚੜ੍ਹੇ, ਜਿੱਥੇ ਇੱਕ ਪਾਸੇ ਰੁੱਖਾਂ ਦੇ ਝੁੰਡ ਸਨ, ਇੱਕ ਪਾਸੇ ਹਰੀਆਂ ਹਰੀਆਂ ਕਣਕਾਂ ਹੁਲਾਰੇ ਮਾਰ ਰਹੀਆਂ ਸੀ। ਤਸਵੀਰ ਦੇ ਵਿੱਚ ਦੇਖ ਸਕਦੇ ਹੋ। ਜਸ਼ਨ ਨਹਿਰ ਦੇ ਕਿਨਾਰੇ ਤੇ ਖੜ੍ਹ ਕੇ ਪਾਣੀ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਨੂੰ ਇਸ ਤਰ੍ਹਾਂ ਵੇਖਦਿਆਂ ਗੁਰਮੇਲ ਸਿੰਘ ਨੇ ਪੁੱਛਿਆ, ਬੇਟਾ ਕੀ ਲੱਭ ਰਿਹਾ ਏ? ਪਾਪਾ, ਪ੍ਰਵਾਸੀ ਪੰਛੀ ਲੱਭ ਰਿਹਾ ਹਾਂ। ਦੁਪਹਿਰੇ ਮੋਹਿਤ ਅਤੇ ਦੇਖੋ ਹੁਣ ਉਹ ਕੀ ਕਹਿ ਰਿਹਾ, ਪ੍ਰਵਾਸੀ ਪੰਛੀ ਜਿਹੜੇ ਕਿਤੇ ਦੂਰੋਂ ਆਏ ਨੇ, ਨਹਿਰ ਤੇ ਰਹਿੰਦੇ ਨੇ, ਠੀਕ ਹੈ। ਸ਼ੁਭਮ ਮੇਰੇ ਕੋਲ ਆਏ ਸਨ, ਉਹ ਕਹਿ ਰਹੇ ਸਨ ਕਿ ਇਸ ਵਾਰ ਨਹਿਰ ਤੇ ਕਾਫੀ ਪ੍ਰਵਾਸੀ ਪੰਛੀ ਆਏ ਹੋਏ ਹਨ। ਪੈਰਾਂ ਦਾ ਖੜਾਕ ਸੁਣ ਕੇ ਦੋ ਮੁਰਗਾਬੀਆਂ ਉਹਨਾਂ ਦੇ ਮੂਹਰਿਓਂ ਉੱਡ ਗਈਆਂ। ਜਸ਼ਨ ਇਹਨਾਂ ਮੁਰਗਾਬੀਆਂ ਨੂੰ ਵੇਖ ਕੇ ਖੁਸ਼ ਹੋਇਆ। ਪਾਪਾ, ਇਹ ਤਾਂ ਬਹੁਤ ਪਿਆਰੇ ਪੰਛੀ ਨੇ, ਇਹ ਕਿੱਥੋਂ ਆਉਂਦੇ ਨੇ? ਇੱਕੋ ਸਾਹ ਵਿੱਚ ਉਹ ਕਿੰਨੇ ਸਾਰੇ ਸਵਾਲ ਕਰ ਗਿਆ। ਗੁਰਮੇਲ ਸਿੰਘ ਨੇ ਜਸ਼ਨ ਦੀਆਂ ਗੱਲਾਂ ਦਾ ਜਵਾਬ ਦਿੰਦਿਆਂ ਕਿਹਾ, ਪੁੱਤਰਾ, ਪ੍ਰਵਾਸੀ ਪੰਛੀ ਦੂਰ ਦੁਰਾਡੇ ਦੇਸ਼ਾਂ ਤੋਂ ਹਜ਼ਾਰਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਆਉਂਦੇ ਹਨ। ਇਹਨਾਂ ਵਿੱਚ ਮੁੱਖ ਤੌਰ ਤੇ ਸਮੁੰਦਰੀ ਕੂੰਜਾਂ, ਠੀਕ ਆ, ਅਬਾਬੀਲ, ਹੰਸ, ਨੀਲਸਰ ਪੰਛੀ ਸ਼ਾਮਲ ਹੁੰਦੇ ਨੇ। ਇਹਨਾਂ ਵਿੱਚੋਂ ਕੁਝ ਪੰਛੀ ਸਾਈਬੇਰੀਆ ਤੋਂ ਆਉਂਦੇ ਨੇ। ਕਈ ਪੰਛੀ ਸੈਂਕੜੇ ਹਜ਼ਾਰਾਂ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਕੇ ਭਾਰਤ ਆਉਂਦੇ ਹਨ। ਰੁੱਤ ਬਦਲਦਿਆਂ ਹੀ ਇਹ ਪੰਛੀ ਵਾਪਸ ਚਲੇ ਜਾਂਦੇ ਹਨ। ਇਸ ਲਈ ਇਹ ਪੰਛੀ ਸਾਡੇ ਮਹਿਮਾਨ ਹੁੰਦੇ ਹਨ। ਇਹ ਗੱਲ ਮੈਂ ਮੋਹਿਤ ਤੇ ਸ਼ੁਭਮ ਹੋਰਾਂ ਨੂੰ ਵੀ ਸਮਝਾਵਾਂਗਾ, ਜਸ਼ਨ ਨੇ ਗੰਭੀਰ ਹੁੰਦਿਆਂ ਕਿਹਾ। ਗੁਰਮੇਲ ਸਿੰਘ ਨੂੰ ਲੱਗਿਆ ਜਿਵੇਂ ਜਸ਼ਨ ਥੱਕ ਗਿਆ ਹੋਵੇ, ਪਰ ਉਹ ਸਵਾਲ ਤੇ ਸਵਾਲ ਕਰੀ ਜਾ ਰਿਹਾ ਸੀ। ਸਾਹਮਣੇ ਖੇਤਾਂ ਤੇ ਕੰਡਿਆਲੀ ਤਾਰ ਲੱਗੀ ਵੇਖ ਕੇ ਜਸ਼ਨ ਫਿਰ ਬੋਲਿਆ, ਪਾਪਾ, ਉਹ ਸਾਹਮਣੇ ਵਾਲੇ ਖੇਤ ਖਾਲੀ ਕਿਉਂ ਪਏ ਨੇ? ਬੇਟਾ, ਇਹ ਜ਼ਮੀਨ ਕਿਸੇ ਕਿਸਾਨ ਨੇ ਕਿਸੇ ਕੰਪਨੀ ਨੂੰ ਵੇਚ ਦਿੱਤੀ ਹੈ। ਵੇਚ ਦਿੱਤੀ ਹੈ? ਜਸ਼ਨ ਨੇ ਹੈਰਾਨ ਹੁੰਦੇ ਕਿਹਾ। ਉਹ ਵੀ ਹੈਰਾਨ ਆ ਕਿ ਵੇਚ ਕਦੋਂ ਦਿੱਤੀ, ਉਹ ਪੁੱਛ ਰਿਹਾ, ਸਵਾਲ ਆ ਰਿਹਾ ਉਹਦੇ ਮਨ 'ਚ। ਆ ਦੇਖੋ ਕੁਐਸਚਨ ਮਾਰਕ ਲੱਗਿਆ ਹੋਇਆ। ਪਾਪਾ, ਦਾਦੀ ਮਾਂ ਕਹਿੰਦੇ ਹਨ ਕਿ ਧਰਤੀ ਤਾਂ ਪੂਜਣਯੋਗ ਹੁੰਦੀ ਹੈ ਤੇ ਨਾਲੇ ਇਹ ਤਾਂ ਸਾਡੀ ਮਾਂ ਹੁੰਦੀ ਹੈ, ਭਲਾ ਫਿਰ ਮਾਂ ਨੂੰ ਅਸੀਂ ਕਿਸ ਤਰ੍ਹਾਂ ਵੇਚ ਸਕਦੇ ਹਾਂ? ਜਸ਼ਨ ਦੀਆਂ ਗੱਲਾਂ ਸੁਣ ਕੇ ਗੁਰਮੇਲ ਹੈਰਾਨ ਸੀ ਕਿ ਜਿਹੜੀਆਂ ਗੱਲਾਂ ਸਾਨੂੰ ਵੱਡਿਆਂ ਨੂੰ ਸੋਚਣੀਆਂ ਪੈਂਦੀਆਂ ਹਨ, ਉਹ ਬੱਚੇ ਸੋਚਦੇ ਹਨ। ਜ਼ਮੀਨਾਂ ਤੇ ਧੜਾਧੜ ਉਸਰ ਰਹੇ ਫਲੈਟ ਅਤੇ ਖੇਤੀ ਲਈ ਘਟਦੀ ਜਾਂਦੀ ਜ਼ਮੀਨ ਜ਼ਰੂਰ ਸਾਡੇ ਲਈ ਇੱਕ ਚਿੰਤਾ ਦਾ ਵਿਸ਼ਾ ਹੈ। ਦੂਜੇ ਪਾਸੇ ਸਫੈਦਿਆਂ ਦੇ ਰੁੱਖਾਂ ਵੱਲ ਕਾਵਾਂ ਦੀ ਕਾਵਾਂ ਰੌਲੀ ਨੇ ਜਸ਼ਨ ਦਾ ਧਿਆਨ ਆਪਣੇ ਵੱਲ ਖਿੱਚਿਆ। ਉਸਨੇ ਸ਼ਾਇਦ ਇੰਨਾ ਇੰਨੇ ਸਾਰੇ ਕਾਂ ਪਹਿਲੀ ਵਾਰ ਨਹੀਂ ਵੇਖੇ ਸਨ। ਉਹ ਕਾਵਾਂ ਨੂੰ ਵੇਖ ਕੇ ਬਹੁਤ ਖੁਸ਼ ਹੋਇਆ, ਪਰ ਥੋੜ੍ਹੀ ਦੇਰ ਬਾਅਦ ਗੰਭੀਰ ਹੁੰਦਿਆਂ ਬੋਲਿਆ, ਪਾਪਾ, ਚਿੜੀਆਂ ਕਿਤੇ ਨਜ਼ਰ ਨਹੀਂ ਆਉਂਦੀਆਂ, ਕਿੱਥੇ ਗਈਆਂ ਚਿੜੀਆਂ? ਗੁਰਮੇਲ ਸਿੰਘ ਵੱਲੋਂ ਕੋਈ ਜਵਾਬ ਨਾ ਆਉਂਦਾ ਦੇਖ ਕੇ ਫਿਰ ਉਹ ਆਪ ਹੀ ਜਵਾਬ ਦਿੰਦਾ ਹੋਇਆ ਬੋਲਿਆ, ਪਾਪਾ, ਮੈਡਮ ਕਹਿੰਦੇ ਹਨ ਕਿ ਜਿਹੜੇ ਮੋਬਾਈਲ ਫੋਨਾਂ 'ਚੋਂ ਵੱਡੇ ਵੱਡੇ ਟਾਵਰ ਲੱਗੇ ਹੋਏ ਹਨ, ਫੋਨਾਂ ਦੇ ਟਾਵਰ, ਇਹਨਾਂ ਵਿੱਚੋਂ ਨਿਕਲਣ ਵਾਲੀਆਂ ਤਰੰਗਾਂ ਕਰਕੇ ਬਹੁਤ ਸਾਰੇ ਪੰਛੀ ਸਾਡੇ ਕੋਲੋਂ ਦੂਰ ਚਲੇ ਗਏ ਹਨ। ਸ਼ਾਇਦ ਇਹੀ ਕਾਰਨ ਹੈ ਕਿ ਚਿੜੀਆਂ ਵੀ ਅੱਜ ਜਾਂ ਤਾਂ ਮਰ ਗਈਆਂ ਜਾਂ ਫਿਰ ਦੂਰ ਦੁਰਾਡੇ ਕਿਧਰੇ ਪਹਾੜਾਂ ਵੱਲ ਚਲੀਆਂ ਗਈਆਂ। ਹਾਂ ਪੁੱਤਰਾ, ਠੀਕ ਕਹਿੰਦੇ ਨੇ ਤੇਰੇ ਮੈਡਮ। ਜਿੱਥੇ ਸਾਨੂੰ ਇਹਨਾਂ ਚੀਜ਼ਾਂ ਦੇ ਲਾਭ ਹੋਏ ਨੇ, ਉੱਥੇ ਹੀ ਸਾਨੂੰ ਇਹਨਾਂ ਕਰਕੇ ਬਹੁਤ ਕੁਝ ਗਵਾਉਣਾ ਵੀ ਪਿਆ। ਗੱਲਾਂ ਬਾਤਾਂ ਕਰਦਿਆਂ ਪਤਾ ਨਹੀਂ ਲੱਗਿਆ ਕਿ ਗੁਰਮੇਲ ਸਿੰਘ ਤੇ ਜਸ਼ਨ ਕਦੋਂ ਘਰ ਆ ਪਹੁੰਚੇ। ਜਸ਼ਨ ਘਰ ਆਉਂਦਿਆਂ ਫਿਰ ਖੇਡਣ ਵਿੱਚ ਮਗਨ ਹੋ ਗਿਆ, ਪਰ ਗੁਰਮੇਲ ਅਜੇ ਵੀ ਜਸ਼ਨ ਵੱਲੋਂ ਪੁੱਛੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੋ ਬਹੁਤ ਹੀ ਵਧੀਆ ਇੱਕ ਸਮਝਦਾਇਕ ਲੈਸਨ ਇਹ ਤੁਸੀਂ ਪੜ੍ਹਿਆ ਚੌਥੀ ਕਲਾਸ ਦਾ ਪਾਠ ਨੰਬਰ ਦੋ ਪੰਜਾਬੀ ਦਾ। ਹੁਣ ਅਸੀਂ ਇਹਦੇ ਕੁਐਸਚਨ ਆਨਸਰ ਕਰਦੇ ਹਾਂ। ਇੰਤਜ਼ਾਰ ਕਿਸ ਨੂੰ ਕਹਿੰਦੇ ਨੇ? ਉਡੀਕ। ਧੁਨ ਕਿਸ ਨੂੰ ਕਹਿੰਦੇ ਨੇ? ਧਿਆਨ, ਲਗਨ। ਗੰਭੀਰ, ਸੋਚ ਵਿਚਾਰ ਵਾਲਾ, ਸੰਜੀਦਾ। ਤਰੰਗਾਂ, ਲਹਿਰਾਂ। ਮਗਨ, ਮਸਤ, ਲੀਨ। ਸਿਮਰਨ ਵੀ ਪਾਪਾ ਦੇ ਨੇੜੇ ਬੈਠੀ ਡਰਾਇੰਗ ਬੁੱਕ ਤੇ ਡੈਸ਼ ਵਾਹ ਰਹੀ ਸੀ। ਕੀ ਵਾਹ ਰਹੀ ਸੀ? ਆਪਾਂ ਚੱਲਦੇ ਹਾਂ ਸ਼ੁਰੂ ਦੇ ਵਿੱਚ, ਤਾਂ ਇੱਥੇ ਸਾਨੂੰ ਮਿਲੇਗਾ ਇਸ ਆਨਸਰ। ਕੀ ਵਾਹ ਰਹੀ ਸੀ? ਸਾਰਿਆਂ ਨੇ ਦੱਸੋ। ਤਸਵੀਰਾਂ ਵਾਹ ਰਹੀ ਸੀ। Very good. ਅਗਲਾ ਕੁਐਸਚਨ ਦੇਖਦੇ ਹਾਂ। ਅਗਲਾ ਕੁਐਸਚਨ ਸਾਡਾ ਹੈਗਾ ਵਾ, ਗੁਰਮੇਲ ਸਿੰਘ ਆਪਣੀ ਧੁਨ ਵਿੱਚ ਡੈਸ਼ ਤੁਰਦਾ ਜਾ ਰਿਹਾ ਸੀ। ਮਗਨ। ਧੁਨ ਵਿੱਚ ਧੁਨ ਵਿੱਚ ਕੀ ਕਰਦਾ ਜਾ ਰਿਹਾ ਸੀ? ਚਲੋ ਚੱਲਦੇ ਹਾਂ ਆਪਾਂ। ਤੇਜ਼ ਤੇਜ਼ ਤੁਰਦਾ ਜਾ ਰਿਹਾ ਸੀ। ਸੋ ਇਹਦਾ ਆਨਸਰ ਆ ਗਿਆ ਤੇਜ਼ ਤੇਜ਼। ਅੱਗੇ ਚੱਲਦੇ ਹਾਂ। ਜਸ਼ਨ ਨਹਿਰ ਦੇ ਕਿਨਾਰੇ ਤੇ ਖੜ ਕੇ ਡੈਸ਼ ਵਿੱਚੋਂ ਕੁਝ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਾਣੀ ਦੇ ਵਿੱਚੋਂ। ਡੈਸ਼ ਬਦਲਦਿਆਂ ਹੀ ਪੰਛੀ ਵਾਪਸ ਚਲੇ ਜਾਂਦੇ ਹਨ। ਰੁੱਤ ਬਦਲਦਿਆਂ। ਉਹ ਡੈਸ਼ ਨੂੰ ਦੇਖ ਕੇ ਖੁਸ਼ ਹੋਇਆ। ਕਾਵਾਂ, ਕਿਉਂਕਿ ਉਸਨੇ ਇੰਨੇ ਕਾਂ ਪਹਿਲੀ ਵਾਰ ਦੇਖੇ ਸੀ। ਜਸ਼ਨ ਨੇ ਆਪਣੇ ਪਿਤਾ ਜੀ ਨੂੰ ਕੀ ਕਿਹਾ? ਕਿ ਉਹ ਅੱਜ ਪਾਪਾ ਜੀ ਦੇ ਨਾਲ ਸੈਰ ਤੇ ਜਾਵੇਗਾ। ਜਸ਼ਨ ਨੇ ਸੈਰ ਦਾ ਆਨੰਦ ਕਿਵੇਂ ਮਾਣਿਆ? ਜਸ਼ਨ ਆਪਣੇ ਪਿਤਾ ਜੀ ਦੇ ਨਾਲ ਤੁਰਦਾ ਜਾ ਰਿਹਾ ਸੀ। ਕਦੇ ਉਹ ਅੱਗੇ ਚਲਿਆ ਜਾਂਦਾ ਸੀ, ਕਦੇ ਉਹ ਪਿੱਛੇ ਰਹਿ ਜਾਂਦਾ ਸੀ। ਪਾਪਾ ਜੀ ਦੇ ਨਾਲ ਸਵਾਲ ਜਵਾਬ ਕਰਦੇ ਹੋਏ ਉਸਨੇ ਸੈਰ ਦਾ ਆਨੰਦ ਮਾਣਿਆ। ਪ੍ਰਵਾਸੀ ਪੰਛੀ ਕਿਸ ਨੂੰ ਕਹਿੰਦੇ ਹਨ? ਪ੍ਰਵਾਸੀ ਪੰਛੀ ਉਹ ਹੁੰਦੇ ਹਨ ਜੋ ਹਜ਼ਾਰਾਂ ਮੀਲਾਂ ਦੂਰ ਦੂਸਰੇ ਦੇਸ਼ਾਂ ਤੋਂ ਸਾਡੇ ਦੇਸ਼ ਦੇ ਵਿੱਚ ਝੀਲਾਂ, ਨਹਿਰਾਂ, ਸਮੁੰਦਰਾਂ ਦੇ ਕਿਨਾਰੇ ਰਹਿਣ ਦੇ ਲਈ ਆਉਂਦੇ ਹਨ। ਉਹ ਹੁੰਦੇ ਨੇ ਪ੍ਰਵਾਸੀ ਪੰਛੀ। ਜ਼ਮੀਨ ਕਿਉਂ ਘਟਦੀ ਜਾ ਰਹੀ ਹੈ? ਜ਼ਮੀਨ ਇਸ ਕਰਕੇ ਘਟਦੀ ਜਾ ਰਹੀ ਹੈ ਕਿਉਂਕਿ ਲੋਕਾਂ ਨੇ ਆਪਣੀ ਜ਼ਮੀਨਾਂ ਨੂੰ ਫਲੈਟਾਂ, ਮੌਲਾਂ ਦੇ ਲਈ ਵੇਚ ਦਿੱਤਾ ਹੈ। ਸ਼ੁੱਧ ਕਰਕੇ ਲਿਖੋ। ਤਿਤਲੀਆਂ, ਤਿਤਲੀਆਂ, ਸਰੋਂ, ਠੀਕ ਹੈ, ਖੁਸ਼, ਖੱਖੇ ਔਂਕੜ ਸ਼ਸ਼ਾ ਖੁਸ਼, ਸਰੋਂ।
ਤਿਤਲੀਆਂ, ਤਿਤਲੀਆਂ, ਬਿਹਾਰੀ ਪਏਗੀ ਇੱਥੇ, ਠੀਕ ਹੈ। ਵਾਕਾਂ ਵਿੱਚ ਬਦਲੋ। ਅਖਬਾਰ, ਮੇਰੇ ਪਿਤਾ ਜੀ ਹਰ ਰੋਜ਼ ਅਖਬਾਰ ਪੜ੍ਹਦੇ ਹਨ। ਤਸਵੀਰਾਂ, ਮੇਰੇ ਪਿਤਾ ਜੀ ਨੂੰ ਬਹੁਤ ਸੁੰਦਰ ਤਸਵੀਰਾਂ ਬਣਾਉਂਦੀਆਂ ਆਉਂਦੀਆਂ ਹਨ। ਪ੍ਰਵਾਸੀ, ਪ੍ਰਵਾਸੀ ਪੰਛੀ ਹਰ ਸਾਲ ਸਾਡੇ ਦੇਸ਼ ਦੀਆਂ ਝੀਲਾਂ 'ਤੇ ਆਉਂਦੇ ਹਨ। ਧੜਾ ਧੜ, ਲੋਕ ਆਪਣੀਆਂ ਜ਼ਮੀਨਾਂ ਨੂੰ ਧੜਾ ਧੜ ਬਾਹਰਲੀਆਂ ਕੰਪਨੀਆਂ ਨੂੰ ਵੇਚ ਰਹੇ ਹਨ। ਲਾਭ, ਸਾਨੂੰ ਆਪਣਾ ਲਾਭ ਕਮਾਉਣ ਦੇ ਲਈ ਆਪਣੀਆਂ ਜ਼ਮੀਨਾਂ ਨੂੰ ਨਹੀਂ ਵੇਚਣਾ ਚਾਹੀਦਾ। ਸਵੇਰ ਦੀ ਸੈਰ ਬਾਰੇ ਪੰਜ ਵਾਕ ਲਿਖਣੇ ਨੇ, ਸੋ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਸੋ ਆਪਾਂ ਹੁਣ ਮਿਲਦੇ ਹਾਂ ਨਵੀਂ ਵੀਡੀਓ 'ਚ, ਪਾਠ ਨੰਬਰ ਤਿੰਨ ਬਾਲ ਸੁਖਦੇਵ ਦੇ ਵਿੱਚ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦਾ ਨਵੀਂ ਵੀਡੀਓ 'ਚ, ਧੰਨਵਾਦ। ਪਲੇਲਿਸਟ ਨੂੰ ਫੋਲੋ ਕਰਿਓ।